ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ Canada ਦੀ ਕਰੰਟ ਸਿਚੁਏਸ਼ਨ ਬਾਰੇ ਗੱਲ ਕਰਨੀ ਹੈ ਤੇ ਇਹਦਾ ਇੰਪੈਕਟ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਉਸ ਬਾਰੇ ਡਿਸਕਸ਼ਨ ਕਰਨਾ ਹੈ। ਖਾਸ ਕਰਕੇ ਅੱਜ ਦੀ ਵੀਡੀਓ ਹੌਸਲਾ ਦੇ ਸਕਦੀ ਹੈ ਉਹਨਾਂ ਨੂੰ ਜਿਹੜੇ Canada ਦਾ ਸੁਪਨਾ ਦੇਖ ਰਹੇ ਨੇ ਕਿ Canada ਦੇ ਵਿੱਚ ਸੈਟਲਮੈਂਟ ਹੋਣਾ ਹੈਗਾ ਹੈ, ਉਹ ਭਾਵੇਂ ਸਟੂਡੈਂਟ Visa ਤੇ ਹੋਵੇ ਜਾਂ ਫਿਰ ਜਿਹੜੇ Canada ਦੇ ਵਿੱਚ ਆਲਰੇਡੀ ਹੈਗੇ ਨੇ, ਉਹ ਆਪਣੀ PR ਨੂੰ ਲੈ ਕੇ ਜਾਂ ਫਿਰ ਉੱਥੇ ਉਹਨਾਂ ਦਾ ਕੀ ਬਣੂਗਾ ਇਸ ਨੂੰ ਲੈ ਕੇ ਚਿੰਤਿਤ ਨੇ ਜਾਂ ਡਾਵਾਂਡੋਲ ਹੋਈ ਪਈ ਉਹਨਾਂ ਦੀ ਸਥਿਤੀ, ਉਹਨਾਂ ਨੂੰ ਇੰਜ ਲੱਗਦਾ ਹੈ ਕਿ ਭਈ ਸ਼ਾਇਦ ਜਿਹੜਾ ਹੈ ਉਹ Canada ਸਾਨੂੰ ਵਾਪਸ ਤੋਰ ਦੇਵੇ। ਸੋ ਉਹਨਾਂ ਵਾਸਤੇ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਅੱਜ ਤੁਹਾਡੇ ਨਾਲ ਉਹ ਫੈਕਟ ਫਿਗਰ ਸ਼ੋ ਕਰਨੇ ਆ, ਉਸ ਤਰੀਕੇ ਨਾਲ ਡਿਸਕਸ਼ਨ ਕਰਨਾ ਹੈ ਕਿ ਜੋ ਕਰੰਟ ਸਿਚੁਏਸ਼ਨ ਬਣੀ ਹੈ, ਬਕਾਇਦਾ ਤੌਰ ਤੇ ਐਜ਼ ਅ ਪ੍ਰੂਫ ਦੇ ਤੌਰ ਦੇ ਉੱਤੇ ਤੁਹਾਡੇ ਨਾਲ ਕੁਝ ਚੀਜ਼ਾਂ ਡਿਸਕਸ ਕਰਨੀਆਂ ਹੈ ਜੋ ਤੁਹਾਨੂੰ ਵੱਡਾ ਹੌਸਲਾ ਦੇ ਸਕਦੀਆਂ ਹੈਗੀਆਂ ਨੇ। ਖਾਸ ਕਰਕੇ ਪਿਛਲੇ ਦਿਨਾਂ ਦੇ ਵਿੱਚ ਜੋ ਚੇਂਜਸ ਹੋਏ, ਉਹਨਾਂ ਚੇਂਜਸ ਤੋਂ ਬਾਅਦ Canada ਦੀ ਸਥਿਤੀ ਕਿਸ ਕੰਡੀਸ਼ਨ ਦੇ ਵਿੱਚ ਹੈ, ਉਸ ਬਾਰੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Canada ਨੇ ਪਿਛਲੇ ਦਿਨਾਂ ਦੇ ਵਿੱਚ ਕਈ ਵੱਡੇ ਬਦਲਾਅ ਕੀਤੇ। ਉਹਦੇ ਵਿੱਚ ਇੱਕ ਵੱਡਾ ਬਦਲਾਅ ਜਿਹੜਾ ਉਹਨਾਂ ਦਾ ਮੇਨ Visa ਕੈਟਾਗਰੀ ਹੈ ਸਟੂਡੈਂਟ Visa, ਉਸ ਨੂੰ ਲੈ ਕੇ, ਕਿਉਂਕਿ ਸਭ ਤੋਂ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੱਚੇ ਜਾਂਦੇ ਸੀਗੇ ਉਹ ਸਟੂਡੈਂਟ Visa ਤੇ ਜਾਂਦੇ ਸੀ। ਉਸ ਤੋਂ ਬਾਅਦ ਸੈਕੰਡ ਨੰਬਰ ਜਿਹੜਾ ਹੈ ਉਹ ਆਂਦਾ ਸੀਗਾ ਵਰਕ ਪਰਮਿਟ ਦਾ, ਯਾਨੀ ਕਿ ਜਿਹੜੇ ਲੌਂਗ ਟਾਈਮ ਸਟੇ ਵਾਲੇ Visa, ਉਹਨਾਂ ਦੀ ਗੱਲ ਕਰ ਰਿਹਾ। ਇਸ ਕੈਟਾਗਰੀ ਦੇ ਵਿੱਚ Visitor Visa ਨਹੀਂ ਆਉਂਦਾ, ਕਿਉਂਕਿ Visitor Visa ਦਾ ਸਟੇ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਮੈਕਸਿਮਮ ਹੈ ਉਹ 6 ਮਹੀਨੇ ਦਾ ਹੀ ਹੁੰਦਾ ਹੈ। ਪਰ ਵਰਕ ਪਰਮਿਟ ਤੇ ਸਟੱਡੀ ਪਰਮਿਟ ਜਿਹੜਾ ਉਹ 2 ਸਾਲ ਤੇ ਜੇਕਰ ਉਹ 'ਚ ਤੁਹਾਡਾ PGWP ਹੋਵੇ ਤੇ ਕਈ ਵਾਰ 3 ਸਾਲ ਜਾਂ 5 ਸਾਲ ਦਾ ਵੀ ਹੋ ਸਕਦਾ ਹੈ। ਸੋ PR ਦਾ ਪਾਥਵੇ ਜਿਹੜਾ ਉਹ ਮੇਨ ਬਣਾਉਣ ਦਾ ਮਕਸਦ ਜਿਹੜਾ ਉਹ ਹਰ ਇੱਕ ਦਾ ਹੁੰਦਾ ਹੈ। ਪਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ ਕਿ ਭਈ ਜੇਕਰ ਤੁਸੀਂ ਐਡਮਿਸ਼ਨ ਲੈਣਾ ਸੀਗਾ Canada ਦੇ ਵਿੱਚ, ਤੁਸੀਂ ਹੁਣ ਇਹ ਦੇਖ ਰਹੇ ਹੋ ਕਿ Canada ਨੇ ਆਪਣਾ ਕੋਟਾ ਘਟਾ ਦਿੱਤਾ ਜਾਂ ਜਿਹੜੀਆਂ ਪਾਲਿਸੀਜ਼ ਲੈ ਕੇ ਆਈ Canada, ਉਹਦਾ ਇੰਪੈਕਟ Canada ਦੇ ਵਿੱਚ ਕਿੱਦਾਂ ਦਿਖ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਜਾਰੀ ਰਹਿ ਸਕਦਾ ਹੈ। ਭਾਵੇਂ ਆਪਾਂ ਕਈ ਐਸਪੈਕਟ ਨਾਲ ਇਸ ਚੀਜ਼ ਨੂੰ ਦੇਖ ਸਕਦੇ ਹਾਂ, ਪਰ ਜਿਹੜਾ ਆਪਣਾ ਮੇਨ ਮਕਸਦ ਹੈ ਉਹ ਸੈਟਲਮੈਂਟ ਪਰਪਸ ਹੈ।
ਦੇਖੋ, Canada ਤੋਂ ਇਲਾਵਾ ਹੋਰ ਕਈ ਕੰਟਰੀਆਂ ਅਜਿਹੀਆਂ ਨੇ ਜਿਹੜੀਆਂ ਬਹੁਤ ਚੰਗੀ ਓਪਰਚੁਨਿਟੀ ਦਿੰਦੀਆਂ ਨੇ, ਪਰ Canada ਇਸ ਕਰਕੇ ਮੇਨ ਸਟਰੀਮ ਦੇ ਵਿੱਚ ਜਾਂ ਮੇਨ ਪਸੰਦ ਹੁੰਦੀ ਹੈ ਹਰ ਇੱਕ ਦੀ, ਕਿਉਂਕਿ ਉੱਥੇ ਸੈਟਲਮੈਂਟ ਪਾਲਿਸੀ ਚੰਗੀ ਹੈ Immigration ਦੀ, PR ਵਗੈਰਾ ਸੌਖੀ ਮਿਲ ਜਾਂਦੀ ਹੈ। ਅਦਰਵਾਈਜ਼ ਲੋਕੀ ਆਸਟ੍ਰੇਲੀਆ ਜਾਂ ਫਿਰ ਹੋਰ ਕਿਸੇ ਕੰਟਰੀ ਮੂਵ ਹੋਣਾ ਜ਼ਿਆਦਾ ਪਸੰਦ ਕਰਦੇ ਨੇ ਕੰਪੈਰੀਜ਼ਨ ਟੂ Canada, ਕਿਉਂਕਿ ਵੈਦਰ ਦੇ ਇੰਪੈਕਟ ਤੋਂ ਦੇਖੀਏ ਜਾਂ ਕਿਸੇ ਹੋਰ ਇੰਪੈਕਟ ਤੋਂ ਦੇਖੀਏ। ਤੇ Canada ਸਿਰਫ PR ਦੇ ਸਿਰ ਤੇ ਹੀ ਇਸ ਪਾਲਿਸੀ ਨੂੰ ਆਪਣੀ ਨੂੰ ਵਧਾ ਕੇ ਹੀ ਸਿਰਫ ਲੋਕਾਂ ਨੂੰ ਅਟਰੈਕਟ ਕਰ ਸਕਦਾ ਹੈ। ਜੇਕਰ ਹੋਰ ਕੋਈ ਤਰੀਕਾ ਕਹੋ ਤਾਂ ਪੋਸੀਬਲ ਨਹੀਂ ਹੈਗਾ। Canada ਨੇ ਜਦੋਂ ਇਹ ਕੱਟ ਲਗਾਇਆ ਵੱਡਾ, ਜਿਹਨੂੰ ਕਹਿ ਸਕਦੇ ਕੈਪਿੰਗ ਅਨਾਉਂਸ ਕੀਤੀ, ਤਾਂ ਉਸ ਤੋਂ ਬਾਅਦ ਕਾਲਜਸ ਦੇ ਉੱਤੇ ਵੱਡਾ ਇੰਪੈਕਟ ਪਿਆ। ਮੋਹਾਕ ਕਾਲਜ, ਸੈਨਿਕਾ ਕਾਲਜ, ਉਸ ਤੋਂ ਇਲਾਵਾ ਸੈਂਟੇਨੀਅਲ ਕਾਲਜ, ਉਸ ਤੋਂ ਇਲਾਵਾ ਸ਼ੈਰੀਡਨ ਕਾਲਜ, ਕਈ ਅਜਿਹੇ ਨਾਮਵਰ ਕਾਲਜ ਸੀਗੇ Canada ਦੇ ਜਿਨ੍ਹਾਂ ਨੇ ਵੱਡੀ ਕਟੌਤੀ ਕੀਤੀ ਆਪਣੇ ਪ੍ਰੋਗਰਾਮਸ ਦੇ ਵਿੱਚ। ਤਕਰੀਬਨ ਮੋਹਾਕ ਕਾਲਜ ਨੇ ਅੱਧਾ ਦਰਜਨ ਕੋਰਸ ਜਿਹੜੇ ਉਹ ਬੰਦ ਕਰ ਦਿੱਤੇ ਟੈਂਪਰੇਰੀ ਤੌਰ ਤੇ। ਸ਼ੈਰੀਡਨ ਕਾਲਜ ਨੇ 40 ਕੋਰਸ ਬੰਦ ਕਰ ਦਿੱਤੇ ਸੀਗੇ। ਉਸ ਤੋਂ ਇਲਾਵਾ ਸੈਂਟੇਨੀਅਲ ਕਾਲਜ ਨੇ 49 ਕੋਰਸ ਬੰਦ ਕਰ ਦਿੱਤੇ ਸੀਗੇ। ਤੇ ਜੇਕਰ ਓਨਟਾਰੀਓ ਦੀ ਓਵਰਆਲ ਗੱਲ ਕੀਤੀ ਜਾਵੇ ਤੇ ਜਿਹੜੀ ਇੱਕ ਰਿਪੋਰਟ ਆਈ, ਉਹਦੇ ਹਿਸਾਬ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਸੈਂਕੜੇ ਕੋਰਸ ਜਿਹੜੇ ਹੈ ਉਹ ਬੰਦ ਕਰ ਦਿੱਤੇ ਗਏ ਨੇ ਜੇਕਰ ਓਵਰਆਲ ਤੇ ਜਾਂਦੇ ਆ। ਉਸ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਛਟਣੀ ਹੋਈ ਹੈ। ਹੁਣ ਇਹਦਾ ਅਸਰ, ਇਹਦਾ ਇੰਪੈਕਟ ਕਾਲਜਸ ਤੱਕ ਹੀ ਸੀਮਿਤ ਨਹੀਂ ਰਹਿ ਗਿਆ। ਹੁਣ ਦੇਸ਼ ਦੀ ਇੱਕ ਨਾਮੀ ਯੂਨੀਵਰਸਿਟੀ ਹੈ ਯਾਰਕ ਵਿਲਾ ਯੂਨੀਵਰਸਿਟੀ, ਉਹਨੇ ਆਪਣੇ 18 ਪ੍ਰੋਗਰਾਮ ਟੈਂਪਰੇਰੀ ਤੌਰ ਦੇ ਉੱਤੇ ਪੌਜ਼ ਕਰ ਦਿੱਤੇ ਹੈ, ਯਾਨੀ ਰੋਕ ਦਿੱਤੇ ਹੈਗੇ ਹੈ। ਹੁਣ ਇਹਨਾਂ ਸਾਰਿਆਂ ਦਾ ਅਸਰ ਜਿਹੜਾ ਉਹ ਮੈਂ ਤੁਹਾਨੂੰ ਕੁਝ ਤਸਵੀਰਾਂ ਦੇ ਜ਼ਰੀਏ ਜਿਹੜਾ ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਜਦੋਂ ਇਸ ਤਰੀਕੇ ਦੇ ਇਹ ਬੰਦ ਕੀਤੇ ਗਏ, ਕਿਉਂਕਿ ਜਦੋਂ ਸਰਕਾਰ ਨੇ ਕਹਿ ਦਿੱਤਾ ਕਿ ਭਈ ਹੁਣ ਜਿਹੜੇ ਆ ਪਹਿਲਾਂ ਜਿੰਨੇ ਬੱਚੇ ਆਉਂਦੇ ਸੀ ਲਗਭਗ ਉਹਦੇ ਅੱਧੇ ਬੱਚੇ ਆਉਣਗੇ, ਤਾਂ ਕਾਲਜਸ ਜਿਹੜੇ ਆ ਉਹ ਉੱਦਾਂ ਕਿੱਦਾਂ ਫੀਸ ਇੰਨੀ ਪੇ ਕਰ ਸਕਦੇ ਆ, ਇੰਨੀ ਕਿੰਨੀਆਂ ਤਨਖਾਹਾਂ ਪੇ ਕਰ ਸਕਦੇ ਆ? ਉਸ ਤੋਂ ਬਾਅਦ ਜਦੋਂ PGWP ਨਹੀਂ ਕਿਸੇ ਕੋਰਸ ਦੇ ਵਿੱਚ ਹੈਗਾ ਤੇ ਉਹ ਕੋਰਸ ਕੰਟੀਨਿਊ ਕਰਨ ਦਾ ਫਾਇਦਾ ਕੀ ਹੈਗਾ? ਪ੍ਰਾਈਵੇਟ ਕਾਲਜ ਤੇ ਬਹੁਤ ਸੈਂਕੜੇ ਕਾਲਜ ਜਿਹੜੇ ਉਹ ਬੰਦ ਵੀ ਹੋ ਗਏ। ਹੁਣ ਇਹਦਾ ਅਸਰ ਇਹ ਪੈ ਰਿਹਾ ਹੈ ਕਿ OPSEU, ਯਾਨੀ ਕਿ Ontario Public Service Employee Union ਹੈ, ਇਹਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਭਈ ਫੰਡ ਕੀਤਾ ਜਾਵੇ ਇਹਨਾਂ ਪੋਸਟ ਸੈਕੰਡਰੀ ਐਜੂਕੇਸ਼ਨਸ ਨੂੰ। ਜੇਕਰ ਫੰਡ ਨਹੀਂ ਕੀਤਾ ਜਾਂਦਾ ਤੇ ਇੱਕ ਅਨੁਮਾਨਿਤ 50 ਮਿਲੀਅਨ ਡਾਲਰ ਦਾ ਨੁਕਸਾਨ ਜਿਹੜਾ ਓਨਟਾਰੀਓ ਦੇ ਵਿੱਚ ਹੋ ਚੁੱਕਾ ਹੈ, ਇਹ ਗੱਲ ਕੀਤੀ ਜਾ ਰਹੀ ਹੈ। ਤੇ ਕਿਹਾ ਇਹ ਜਾ ਰਿਹਾ ਕਿ ਜਾਂ ਤਾਂ ਓਨਟਾਰੀਓ ਸਰਕਾਰ ਜਿਹੜੀ ਇਹਨੂੰ ਕੰਪਨਸੇਟ ਕਰੇ, ਨਹੀਂ ਕਰਦੀ, ਯਾਨੀ ਕਿ ਜੇਕਰ ਉਹ ਫੰਡਿੰਗ ਨਹੀਂ ਕਰਦੀ ਤਾਂ ਉਸ ਕੰਡੀਸ਼ਨ ਦੇ ਵਿੱਚ ਇਹਨਾਂ ਇੰਸਟੀਚਿਊਸ਼ਨ ਦਾ ਬੁਰਾ ਹਾਲ ਹੋਵੇਗਾ। ਇਹਦੇ ਨਾਲ ਨਾ ਸਿਰਫ Canada ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਕਰੀਆਂ ਜਾਣਗੀਆਂ, ਸਗੋਂ ਇਹ ਕਾਲਜਸ ਜਿਹੜੇ ਆ ਉਹ ਬੰਦ ਹੋਣ ਦੇ ਕੰਢੇ ਆ ਜਾਣਗੇ। ਕਈ ਕੋਰਸਸ ਜਿਹੜੇ ਉਹ ਆਲਰੇਡੀ ਬੰਦ ਹੋ ਗਏ ਨੇ। ਹੁਣ ਇਸ ਚੀਜ਼ ਤੋਂ ਜੇਕਰ ਆਪਾਂ ਤੁਹਾਡੇ ਸੈਟਲਮੈਂਟ ਵਾਲੇ ਪਾਸੇ ਨੂੰ ਜਾਂਦੇ ਆ, ਤਾਂ ਇੱਕ ਗੱਲ ਸਮਝੋ, Canada ਦੇ ਵਿੱਚ ਕੋਈ ਤਾਂ ਹੀ ਜਾਊਗਾ ਜੇਕਰ ਉਹਨੂੰ PR ਦਾ ਰਸਤਾ ਦਿਖਦਾ ਹੋਏਗਾ, ਉਹਨੂੰ ਵਰਕ ਪਰਮਿਟ ਦਿਖਦਾ ਹੋਏਗਾ। ਜੇਕਰ ਨਹੀਂ ਦਿਖਦਾ ਹੋਏਗਾ ਤਾਂ Canada ਦੇ ਵੈਦਰ ਨਾਲੋਂ ਬਹੁਤ ਵਧੀਆ ਵੈਦਰ ਜਿਹੜਾ ਉਹ ਆਸਟ੍ਰੇਲੀਆ ਦੇ ਵਿੱਚ ਹੈ। ਲੋਕ ਆਸਟ੍ਰੇਲੀਆ ਨੂੰ ਜਾਣਗੇ, ਲੋਕ ਯੂਕੇ ਨੂੰ ਜਾਣਗੇ ਜਾਂ ਹੋਰ ਸ਼ੈਂਗਨ ਕੰਟਰੀ ਵੱਲ ਨੂੰ ਮੂਵ ਹੋਣਗੇ। ਸੋ Canada ਨੇ ਜੇਕਰ ਆਪਣਾ Immigration ਬਚਾਉਣਾ ਹੈ, ਕਿਉਂਕਿ Canada ਦੇ ਵਿੱਚ ਜਿਹੜਾ ਮੇਨ ਸੋਰਸ ਹੈ, ਕਹਿ ਸਕਦੇ ਕਮਾਈ ਦਾ ਜਿਹੜਾ ਮੇਨ ਸੋਰਸ ਹੈ, ਉਹ Immigration ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਤੇ ਜੇਕਰ Immigration ਉਹਨਾਂ ਦਾ ਡਾਵਾਂਡੋਲ ਹੋ ਗਿਆ ਤਾਂ ਕੰਟਰੀ ਦੀ ਇਕਨੋਮੀ ਜਿਹੜੀ ਹੈ ਉਹ ਮੂਧੇ ਮੂੰਹ ਥੱਲੇ ਡਿੱਗ ਸਕਦੀ ਹੈਗੀ ਹੈ, ਜਿਹਦਾ ਸੰਕੇਤ ਮਿਲਣਾ ਸ਼ੁਰੂ ਹੋ ਚੁੱਕਾ ਹੈ। ਸੋ ਜੇਕਰ ਤੁਸੀਂ Canada ਦੇ ਵਿੱਚ ਹੋ ਤਾਂ ਘਬਰਾਉਣ ਦੀ ਲੋੜ ਨਹੀਂ ਹੈਗੀ, ਇਹ ਜ਼ਰੂਰ ਪਟਰੀ ਤੇ ਆਊਗਾ। ਇੱਕ ਕੰਮ ਤੁਸੀਂ ਜ਼ਰੂਰੀ ਧਿਆਨ ਵਿੱਚ ਰੱਖਣਾ ਹੈ, ਮੇਰਾ Positive ਕਰਨ ਦਾ ਮਕਸਦ ਇਹੀ ਹੈ ਕਿ ਇਹਨਾਂ ਰਿਪੋਰਟ ਦੇ ਜ਼ਰੀਏ ਤੁਹਾਨੂੰ Positive ਕਰਨ ਦਾ, ਕਿ ਭਈ ਜੇਕਰ ਤੁਸੀਂ ਇਸ ਤੋਂ ਮੋਟੀਵੇਟ ਹੋ ਕੇ ਆਪਣਾ ਸਟੇਟਸ ਨਹੀਂ ਗਵਾਉਂਦੇ, ਇਨਲੀਗਲ ਨਹੀਂ ਹੁੰਦੇ, ਲੀਗਲ ਸਟੇਟਸ ਤੇ ਰਹਿੰਦੇ ਹੋ, ਤਾਂ ਤੁਹਾਨੂੰ ਸਭ ਨੂੰ PR ਮਿਲ ਸਕਦੀ ਹੈ, ਤੁਹਾਨੂੰ ਵਾਪਸ ਨਹੀਂ ਮੁੜਨਾ ਪੈਣਾ ਹੈਗਾ। ਤੇ ਜਿਹੜੇ ਵੀ Canada ਦਾ ਸੁਪਨਾ ਲੈ ਕੇ ਬੈਠੇ ਆ, ਇਲੈਕਸ਼ਨ ਹੈ, ਪੋਲੀਟੀਕਲ ਸਟੰਟ ਚੱਲਦੇ ਹਰ ਇੱਕ ਕੰਟਰੀ ਦੇ ਵਿੱਚ। ਦੇਖੋ ਉਧਰ ਅਮਰੀਕਾ ਦੇ ਵਿੱਚ ਕੀ ਕੁਝ ਹੋਇਆ, ਤੇ ਹਰ ਇੱਕ ਕੰਟਰੀ ਆਪਣੇ ਹਿਸਾਬ ਦੇ ਨਾਲ ਪੋਲੀਟੀਕਲ ਸਿਚੁਏਸ਼ਨ ਜਿਹੜੀ ਹੈ ਉਹਦੇ ਹਿਸਾਬ ਨਾਲ ਚੱਲਦੀ ਹੈ। ਇੱਥੋਂ ਤੱਕ ਕਿ ਜਰਮਨੀ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਪਾਰਟੀ ਜਿਹਨੂੰ ਕਿ ਸਿਰਫ ਪਹਿਲਾਂ 10% ਵੋਟ ਮਿਲੇ ਸੀਗੇ, ਤੇ ਉਹਨੇ ਜਦੋਂ ਇਹ ਮੁੱਦਾ ਚੱਕਿਆ ਕਿ ਭਈ ਇਨਲੀਗਲ ਜਿਹੜੀਆਂ ਐਂਟਰੀਜ਼ ਨੇ ਉਹ ਬੰਦ ਕਰਾਂਗੇ, ਉਸ ਕੰਡੀਸ਼ਨ ਦੇ ਵਿੱਚ ਉਹਦਾ ਵੋਟ ਫੀਸਦੀ 20% ਹੋ ਗਿਆ। ਸੋ ਭਾਵੇਂ ਉਹਦਾ ਬਹੁਤਾ ਵੱਡਾ ਇੰਪੈਕਟ ਨਹੀਂ ਹੋਇਆ, ਪਰ ਉਹ ਸਾਈਕੋਲੋਜੀਕਲੀ ਜਾਂ ਫਿਰ ਕਹਿ ਸਕਦੇ ਹੋ ਕਿ ਮਾਨਸਿਕ ਤੌਰ ਦੇ ਉੱਤੇ ਦੂਜੀਆਂ ਪਾਰਟੀਆਂ ਦੇ ਉੱਤੇ ਅਸਰ ਪਾਉਂਦੇ ਆ ਕਿ ਭਾਈ ਜੇ ਇਹ ਮੁੱਦਾ ਚੱਕ ਕੇ ਵੋਟਾਂ ਦੇ ਵਿੱਚ ਅੱਗੇ ਆ ਸਕਦੇ ਤੇ ਅਸੀਂ ਕਿਉਂ ਨਹੀਂ ਆ ਸਕਦੇ। ਸੋ ਇਹ ਪੋਲੀਟੀਕਲ ਮੁੱਦਾ ਜਿਹੜਾ ਉਹ ਵੀ ਹੈਗਾ। ਜਦੋਂ ਇਹ ਠੰਡਾ ਹੋਇਆ ਤਾਂ ਉਸ ਤੋਂ ਬਾਅਦ ਇਹਦਾ ਇੰਪੈਕਟ ਜਿਹੜਾ ਉਹ ਖਤਮ ਹੋਣਾ ਹੈਗਾ, ਤੇ ਫਿਰ ਉਸ ਤੋਂ ਬਾਅਦ ਜਿਹੜਾ Immigration ਹੈ, ਜੇਕਰ ਉਹਨੂੰ ਪਟਰੀ ਤੇ ਰੱਖਣਾ ਹੈ ਤੇ Canada ਨੂੰ ਇਹ ਚੀਜ਼ਾਂ ਦੁਬਾਰਾ ਬਹਾਲ ਕਰਨੀਆਂ ਪੈਣਗੀਆਂ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।